Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਭਾਈ ਸਾਹਿਬ Bhai Nirmal Singh ji ਦੁਆਰਾ ਗਾਇਨ ਕੀਤਾ ਹੋਇਆ ਸ਼ਬਦ Mor Babihe Bolde, ਜਿਹੜਾ ਕਿ ਸਾਵਣ ਰੁੱਤ ਵਿੱਚ ਜਦੋਂ ਵੀ ਭਾਈ ਸਾਹਿਬ ਦਰਬਾਰ ਸਾਹਿਬ ਵਿਖੇ kirtan ਦੀ ਹਾਜ਼ਰੀ ਭਰਦੇ ਸੀ ਤਾਂ ਇਸ ਸ਼ਬਦ ਨੂੰ ਸੰਗਤਾਂ ਨੇ ਉਹਨਾਂ ਦੇ ਮੁਖਾਰਬਿੰਦ ਤੋਂ ਬਹੁਤ ਵਾਰ ਸਰਵਣ ਕੀਤਾ। ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚੋਂ 27ਵੀਂ ਵਾਰ ਦੇ ਵਿੱਚੋਂ ਚੌਥੀ ਪੌੜੀ ਹੈ ਗੁਰੂ ਅਤੇ ਸਿੱਖ ਦੀ ਪ੍ਰੀਤ ਦੇ ਬਾਬਤ। ਇਹ ਸ਼ਬਦ ਆਪ ਜੀ ਸਰਵਣ ਕਰੋ ਜੀ ਅਤੇ ਸਿੱਖੋ ਜੀ। ਸਭ ਤੋਂ ਪਹਿਲਾਂ ਮੈਂ ਗਾਇਨ ਕਰਦਾ ਤੇ ਉਸ ਤੋਂ ਬਾਅਦ ਆਪ ਜੀ ਨੂੰ ਸਿਖਾ ਦਿੰਦਾ ਜੀ। Mor Babihe Bolde, Mor Babihe Bolde, ਵੇਖ ਬੱਦਲ ਕਾਲੇ, ਵੇਖ ਬੱਦਲ ਕਾਲੇ, ਵੇਖ ਬੱਦਲ ਕਾਲੇ, ਵੇਖ ਬੱਦਲ ਕਾਲੇ, Mor Babihe Bolde, Mor Babihe Bolde. ਚੰਦ ਚਕੋਰ ਪਰੀਤ ਹੈ, ਲਾਏ ਤਾਰ ਨਿਹਾਲੇ। ਚੰਦ ਚਕੋਰ ਪਰੀਤ ਹੈ, ਲਾਏ ਤਾਰ ਨਿਹਾਲੇ। ਚੱਕਵੀ ਸੂਰਜ ਹੇਤ ਹੈ, ਮੇਲ ਹੋਣ ਸੁਖਾਲੇ। Mor Babihe Bolde, Mor Babihe ਵੇਖ ਬੱਦਲ ਕਾਲੇ, ਵੇਖ ਬੱਦਲ ਕਾਲੇ, ਵੇਖ ਬੱਦਲ ਕਾਲੇ, ਵੇਖ ਬੱਦਲ ਕਾਲੇ। ਆਓ ਜੀ, ਆਪਾਂ ਇਹ ਸ਼ਬਦ ਸਿੱਖਦੇ ਹਾਂ। ਇਹ ਜਿਹੜਾ ਸ਼ਬਦ ਹੈ, ਆਪਾਂ ਵੈਸੇ ਤੇ ਭਾਈ ਸਾਹਿਬ ਨੇ ਇਹਨੂੰ ਰਾਗ ਦਰਬਾਰੀ 'ਚ ਗਾਇਨ ਕੀਤਾ ਹੋਇਆ, ਆਪ ਜੀ ਦਰਬਾਰੀ ਰਾਗ ਦੇ ਸੁਰਾਂ ਦੇ ਉੱਤੇ ਸਰਵਣ ਕਰ ਰਹੇ ਹੋ। ਪਰ ਇਹ ਸ਼ਬਦ ਦੀ ਜਿਹੜੀ ਸ਼ਬਦਾਵਲੀ ਹੈ, ਤਾਂ ਉਹ ਭਾਈ ਗੁਰਦਾਸ ਜੀ ਨੇ ਇਹਨੂੰ ਉਚਾਰਨ ਕੀਤਾ ਹੋਇਆ ਕਿ ਜਿਸ ਤਰ੍ਹਾਂ ਪ੍ਰੀਤ ਹੈ ਚੰਦ ਤੇ ਚਕੋਰ ਦੀ, ਚਕਵੀ ਤੇ ਸੂਰਜ ਦੀ ਅਤੇ ਪਾਣੀ ਦੀ, ਅਤੇ ਇਸ ਤਰ੍ਹਾਂ ਮੋਰ ਤੇ ਬਬੀਹੇ ਦੀ ਪ੍ਰੀਤ ਹੈ, ਪਤੀ ਪਤਨੀ ਦੀ ਪ੍ਰੀਤ ਹੈ, ਉਸੇ ਤਰ੍ਹਾਂ ਗੁਰਸਿੱਖ ਦੀ ਆਪਣੇ ਗੁਰੂ ਨਾਲ ਪ੍ਰੀਤ ਹੈ। ਪਰ ਇਹ ਸ਼ਬਦ ਜਿਹੜਾ ਬਰਸਾਤ ਰੁੱਤ ਵਿੱਚ ਭਾਈ ਸਾਹਿਬ ਦਰਬਾਰ ਸਾਹਿਬ ਤੋਂ ਬਹੁਤ ਸੁੰਦਰ ਗਾਇਨ ਕਰਦੇ ਆ, ਆਪ ਜੀ ਨੇ ਸੁਣਿਆ ਉਹਨਾਂ ਨੂੰ। ਆਪਾਂ ਇਹਨੂੰ ਸਿੱਖਦੇ ਹਾਂ। ਜਿਨ੍ਹਾਂ ਦਾ ਸੀ ਸ਼ਾਰਪ ਸਕੇਲ ਹੈ, ਉਹ ਵੀਰ ਦੇਖ ਲੈਣ, ਭੈਣਾਂ ਦੇ ਸਕੇਲ ਤੋਂ ਮੈਂ ਬਾਅਦ ਵਿੱਚ ਆਪ ਜੀ ਨੂੰ ਦੱਸਦਾ। ਮੋਰ ਬਬੀਹੇ ਬੋਲਦੇ, ਮੋਰ ਬਬੀਹੇ ਬੋਲਦੇ, ਵੇਖ ਬੱਦਲ ਕਾਲੇ, ਵੇਖ ਬੱਦਲ ਕਾਲੇ। ਦੇਖੋ, ਇਹ ਥੋੜਾ ਜਿਹਾ ਔਖਾ ਹੈ, ਇਹਨੂੰ ਸਮਝ ਲਓ। ਵੇਖ ਬੱਦਲ, ਇੱਥੇ ਤੱਕ ਆ ਗਏ। ਵੇਖ ਬੱਦਲ, ਫਿਰ ਕਰਨਾ ਹੈ ਕਾਲੇ। ਮਾਂ ਤੋਂ ਸਿੱਧਾ ਨੀ ਤੇ ਮੀਂਡ ਲੈਣੀ ਹੈ। ਕਾਲੇ, ਫਿਰ ਵੇਖ ਬੱਦਲ ਕਾਲੇ, ਵੇਖ ਬੱਦਲ ਕਾਲੇ। ਉਸ ਤੋਂ ਬਾਅਦ ਆਪਾਂ ਜਾਣਾ ਜੀ ਅੱਗੇ ਅੰਤਰੇ ਤੇ। ਚੰਦ ਚਕੋਰ ਪ੍ਰੀਤ ਹੈ, ਚੰਦ ਚਕੋਰ ਪ੍ਰੀਤ ਹੈ, ਲਾਏ ਤਾਰ ਨਿਹਾਲੇ।
ਲਾਏ ਤਾਰ ਨਿਹਾਲੇ। ਅਗਲਾ ਅੰਤਰਾ ਵੀ ਉਸੇ ਤਰ੍ਹਾਂ। ਚਕਵੀ ਸੂਰਜ ਹੇਤ ਹੈ, ਮਿਲ ਹੋਣ ਸੁਖਾਲੇ। ਵਾਪਸ ਆ ਜਾਣਾ ਸਥਾਈ ਤੇ। ਮਿਲ ਹੋਣ ਸੁਖਾਲੇ, ਮਿਲ ਹੋਣ ਸੁਖਾਲੇ। ਮੋਰ ਬਬੀਹੇ ਬੋਲਦੇ, ਮੋਰ ਬਬੀਹੇ ਬੋਲਦੇ, ਵੇਖ ਬੱਦਲ ਕਾਲੇ, ਵੇਖ ਬੱਦਲ ਕਾਲੇ। ਦੇਖੋ ਜੀ, ਹੁਣ ਆਪਾਂ ਭੈਣਾਂ ਦੇ ਸਕੇਲ ਤੋਂ ਸਿੱਖਦੇ ਹਾਂ, ਚੌਥੇ ਕਾਲੇ ਤੋਂ। ਇੱਥੋਂ ਭੈਣਾਂ ਦੇਖ ਲੈਣ। ਗਾ ਕੋਮਲ ਲੱਗਣਾ ਇਸ ਦੇ ਵਿੱਚ ਅਤੇ ਧਾ ਕੋਮਲ ਲੱਗਣਾ, ਨੀ ਕੋਮਲ ਲੱਗਣਾ ਜੀ। ਕਿਤੇ ਨਹੀਂ ਸ਼ੁੱਧ ਵੀ ਲੱਗੇਗਾ ਇੱਕ ਦੋ ਵਾਰ। ਦੇਖੋ ਜੀ। ਮੋਰ ਬਬੀਹੇ ਬੋਲਦੇ, ਤਾਲ ਕਹਿਰਵਾਂ ਦੇ ਵਿੱਚ ਹੈ ਸ਼ਬਦ ਇਹ। ਮੋਰ ਬਬੀਹੇ ਬੋਲਦੇ, ਵੇਖ ਬੱਦਲ ਕਾਲੇ। ਮਾਂ ਤੋਂ। ਵੇਖ ਬੱਦਲ ਕਾਲੇ, ਵੇਖ ਬੱਦਲ ਕਾਲੇ, ਵੇਖ ਬੱਦਲ ਕਾਲੇ। ਅੱਗੇ ਹੈ ਜੀ ਅੰਤਰਾ। ਚੰਦ ਚਕੋਰ ਪਰੀਤ ਹੈ, ਚੰਦ ਚਕੋਰ ਪਰੀਤ ਹੈ, ਲਾਏ ਤਾਰ ਨਿਹਾਲੇ, ਆਏ ਤਾਰ ਨਿਹਾਲੇ। ਅੱਗੇ, ਚਕਵੀ ਸੂਰਜ ਹੇਤ ਹੈ, ਮਿਲ ਹੋਣ ਸੁਖਾਲੇ। ਮੋਰ ਬਬੀਹੇ ਬੋਲਦੇ। ਇੱਦਾਂ ਕਰਕੇ ਆਪ ਜੀ ਨੇ ਸਾਰੇ ਅੰਤਰੇ ਲਗਾ ਲੈਣੇ ਜੀ। 4 ਜਾਂ 5 ਅੰਤਰੇ ਹੋਣਗੇ ਸ਼ਬਦ ਦੇ, ਆਪ ਜੀ ਨੇ ਸਾਰੇ ਲਗਾਉਣਾ ਹੈ। ਅਤੇ ਸਾਵਣ ਦੀ ਸੰਗਰਾਂਦ ਕੱਲ੍ਹ ਤੋਂ ਲੈ ਕੇ ਆ ਰਹੀ ਹੈ। ਆਪ ਜੀ ਨੇ ਇਸ ਸ਼ਬਦ ਨੂੰ ਬਰਸਾਤ ਰੁੱਤ ਵਿੱਚ ਕਦੇ ਵੀ ਆਪ ਜੀ ਨੇ ਗਾਇਨ ਕਰਨਾ, ਬੜਾ ਆਨੰਦ ਆਏਗਾ। ਜਦੋਂ ਬਾਹਰ ਬੱਦਲ ਚੜ੍ਹੇ ਹੋਣ ਅਤੇ ਅਸਮਾਨੀ ਮੀਂਹ ਪੈਂਦਾ ਹੋਵੇ, ਉਦੋਂ ਇਸ ਸ਼ਬਦ ਨੂੰ ਗਾਉਣ ਦਾ ਵੱਖਰਾ ਹੀ ਆਨੰਦ ਆਉਂਦਾ ਹੈ ਜੀ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਉਮੀਦ ਹੈ ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇਗੀ। ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਆਪ ਜੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।